ਹੈਲੋ।
ਹੈਲੋ।
ਹਾਂਜੀ।
ਹਾਂਜੀ, ਬੋਲੋ ਜੀ।
ਮੈਂ ਤੇਰੇ ਨਾਲ ਨਾਰਾਜ਼ ਆ, ਮੈਂ ਨੀ ਤੇਰੇ ਨਾਲ ਗੱਲ ਕਰਨੀ।
ਲੈ ਆਖੇ ਮੈਂ ਤੇਰੇ ਨਾਲ ਨਾਰਾਜ਼ ਆ। ਕਿਉਂ ਨਾਰਾਜ਼ ਕਿਉਂ, ਕੀ ਗੱਲ ਹੋ ਗਈ? ਰੋਜ਼ ਤਾਂ ਆਪਾਂ ਫੋਨ ਤੇ ਗੱਲ ਕਰਦੇ ਹਾਂ, ਨਾਰਾਜ਼ਗੀ ਕਾਹਦੀ ਹੈ?
ਨਾ ਬਸ, ਮੈਂ ਨੀ ਤੇਰੇ ਨਾਲ ਗੱਲ ਕਰਨੀ ਹੈਗੀ। ਮਿਲਣ ਲਈ ਤੂੰ ਜਦੀ ਭੱਜਿਆ ਆਉਣਾ ਗਾ, ਆਪ ਮੇਰੀ ਜਾਨ ਲੈਣੀ ਕਰ ਲੈਣਾ ਗਾ। ਜੇ ਮੈਂ ਕੁਛ ਦਵਾਉਣ ਨੂੰ ਕਹਦਾ ਤਾਂ ਤੂੰ ਲਾਰੇ ਲੱਪਿਆਂ ਤੇ ਲਾਈ ਰੱਖਦਾ ਗਾ।
ਉਹ ਤੇਰੇ ਲਈ ਤਾਂ ਜਾਨ ਹਾਜ਼ਰ ਆ, ਤੂੰ ਮੰਗ ਤਾਂ ਸਹੀ, ਕੀ ਮੰਗਣਾ?
ਜਾਨ ਹਾਜ਼ਰ ਕੀ ਆ? ਜਾਨ ਹਾਜ਼ਰ ਕੀ ਹੈਗੀ? ਨਾ ਸੁਰਖੀ ਪਾਊਡਰ ਦਵਾਵੇਂ ਕੋਈ, ਨਾ ਸੂਟ ਦਵਾਵੇਂ, ਨਾ ਕਿਤੇ ਕੋਈ ਘੁਮਾ ਕੇ ਲੈ ਕੇ ਆਵੇਂ। ਐਵੇਂ ਇਹਨੂੰ ਜਾਨ ਹਾਜ਼ਰ ਕਹਿੰਦੇ ਹੁੰਦੇ ਨੇ? ਜਾਨ ਹਾਜ਼ਰ ਤਾਂ ਉਹ ਹੁੰਦੇ ਵੀ ਮੈਂ ਤੇਰਾ ਬੋਲ ਨੀ ਗਿਰਨ ਦਿੰਦਾ ਹੈਗਾ, ਤੇਰੇ ਪਹਿਲੇ ਬੋਲੇ ਆਖੇ ਲੱਗਦਾਗਾ, ਐ ਥੋੜੀ ਹੁੰਦਾ।
ਉਹ ਕੋਈ ਗੱਲ ਨਹੀਂ, ਤੈਨੂੰ ਸ਼ਾਪਿੰਗ ਵੀ ਘੁਮਾ ਵੀ ਲਿਆਵਾਂਗੇ, ਸ਼ਾਪਿੰਗ ਵੀ ਕਰਾ ਲਿਆਵਾਂਗੇ, ਕੋਈ ਗੱਲ ਨਹੀਂ।
ਤੂੰ ਤਾਂ ਲਾਰੇ ਤੇ ਲਾਰਾ ਲਾਈ ਜਾਨਾ ਗਾ, ਬਸ ਮੈਂ ਨੀ ਤੇਰੇ ਨਾਲ ਗੱਲ ਕਰਨੀ ਹੈਗੀ।
ਲਾਰੇ ਤੇ ਲਾਰਾ ਕੀ ਲਾਈ ਜਾਂਦਾ ਦੱਸ? ਮੈਨੂੰ ਤਾਂ ਫੋਨ, ਮੈਂ ਤਾਂ ਚੱਲ ਆਇਆ ਸੀਗਾ, ਮੈਂ ਫੋਨ ਕਰਿਆ, ਮੈਂ ਸ਼ਾਇਦ ਹੋ ਸਕਦਾ ਮਿਲਣ ਮੁਲਣ ਲਈ ਬੁਲਾ ਰਹੀ ਹੋ, ਤੂੰ ਤਾਨੇ ਦੇਣ ਲੱਗੀ ਮੈਨੂੰ।
ਆਹੋ, ਪਤਾ ਮੈਨੂੰ ਮਿਲਣ ਦੇ ਮਾਰੇ ਨੀ ਫੋਨ ਕਰਨਾ ਹੁੰਦਾ, ਉਹ ਥੋੜੀ ਮੇਰੀ ਯਾਦ ਆਉਂਦੀ ਹੈਗੀ ਤੈਨੂੰ। ਪਤਾ ਗਾ ਵੀ ਹੁਣ ਬੈਠੀ ਹੋ ਗਈ ਇਕੱਲੀ, ਫਰੀ ਹੋਈ, ਚੱਲ ਹੁਣ ਫੋਨ ਲਾ ਲਾ, ਮੈਂ ਆਪਦਾ ਕੰਡਾ ਕੱਢਿਆ ਮੈਂ, ਬਸ ਆਹੀ ਮਤਲਬ ਹੈਗਾ ਤੈਨੂੰ, ਹੋਰ ਕੋਈ ਮਤਲਬ ਨਹੀਂ ਹੈਗਾ।
ਤੂੰ ਤਾਂ ਲੈ, ਉਹ ਤੂੰ ਤਾਂ ਕਮਲੀਆਂ ਗੱਲਾਂ ਕਰਨ ਲੱਗ ਜਾਂਦੀ ਆ।
ਹਮ, ਕਮਲੀਆਂ ਗੱਲਾਂ ਮੈਂ ਨੀ ਨਾ, ਅੱਛਾ ਤੇਰੇ ਚੰਗੀਆਂ ਗੱਲਾਂ ਨੇ, ਮੇਰੀਆਂ ਕਮਲੀਆਂ ਗੱਲਾਂ ਲੱਗਦੀਆਂ ਨੇ ਕਿ ਤੈਨੂੰ? ਮੈਨੂੰ ਨਾ ਗੁੱਸਾ ਨਾ ਚੜਾਇਆ ਕਰ ਤੂੰ।
ਉਹ ਗੁੱਸੇ 'ਚ ਤਾਂ ਤੂੰ ਹੋਰ ਵੀ ਸੋਹਣੀ ਲੱਗਦੀ ਆ।
ਹੋਰ ਵੀ ਸੋਹਣੇ ਲੱਗਦੇ ਐ, ਮਿੱਠੀਆਂ ਮਾਰ ਕੇ ਸਰਦਾ ਕਰ, ਮਿੱਠੀਆਂ ਗੋਲੀਆਂ ਦਾ ਤਾਂ ਗੀਜਾ ਭਰ ਕੇ ਰੱਖ ਦਾਂਗਾ, ਜਦੀ ਦਮ ਦੇਣੇ ਮੂੰਹ ਖੋਲਣ ਨੀ ਦਿੰਦਾ, ਜਦੀ ਡਾ ਦਿੰਦਾ ਮੂੰਹ 'ਚ ਗੋਲੀ।
ਇਸੇ ਗੋਲੀਆਂ ਤੇ ਤੂੰ ਗਿੱਝੀ ਹੋਈ ਆ।
ਹਮ, ਇਸੇ ਗੋਲੀਆਂ ਤੇ ਗਿੱਝੇ ਹੋਈ ਬਸ।
ਹਾਂ, ਉਹ ਕਿਹਾ ਨੀ ਗਾਣਾ ਨੀ, ਕਹਿੰਦਾ ਨੀਂਦ ਦੀਆਂ ਗੋਲੀਆਂ ਤੇ ਤੂੰ ਗਿੱਝ ਗਈ ਨੀ ਯਾਰ, ਗਿੱਝ ਗਿਆ ਰੋਈ ਦੀ ਦਾਰੂ।
ਹਾਂ ਬੇ ਦਾ ਦਾਰੂ ਥੋੜੀ ਗਿੱਜਿਆਂਗਾ, ਤੂੰ ਤਾਂ ਸਵਾਦ ਲੈਣੇ ਗਿੱਜ ਗਿਆ।
ਹਾਂ, ਇੱਕੋ ਹੀ ਗੱਲ ਆ।
ਹਾਂ, ਮੇਰਾ ਮੇਰਾ ਸਵਾਦ ਤੈਨੂੰ ਦੀਂਦਾ ਨਹੀਂ।
ਦਾਰੂ ਜਿਹੜਾ ਬੰਦਾ ਦਾਰੂ ਪੀਣ ਵਾਲਾ ਉਹਨੂੰ ਦਾਰੂ ਦਾ ਸਵਾਦ ਆਉਂਦਾ, ਜਿਹੜਾ ਬੰਦਾ ਉਹਦੇ ਵਾਲਾ ਉਹਨੂੰ ਉਹਦੇ ਨਾਲ ਸਵਾਦ ਆਉਂਦਾ।
ਹੂੰ, ਐ ਥੋੜੀ ਹੁੰਦਾ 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 ਨਾ। ਤਾਂ ਪਹਿਲਾਂ ਤਾਂ ਤੂੰ ਮੈਨੂੰ ਦੇਖ, ਸਰਦੀਆਂ ਆ ਗਈਆਂ, ਵਧੀਆ ਦੋ ਚਾਰ ਪੰਜ ਤਾਂ ਤੂੰ ਮੈਨੂੰ ਸੂਟ ਦਵਾ ਸੋਹਣੇ ਸੋਹਣੇ।
ਓਏ ਸੂਟ ਤਾਂ, ਮੇਰੀ ਗੱਲ ਤਾਂ, ਸੂਟ ਤਾਂ ਦਵਾ ਦੂੰਗਾ, ਸੂਟ ਵੀ ਦਵਾ,
ਨਾਲੇ ਮੇਰਾ ਨਾ ਮੇਕਅਪ ਦਾ ਸਮਾਨ ਸਾਰਾ ਖਤਮ ਹੋਇਆ ਪਿਆ।
ਓਏ ਸਾਰਾ ਸਮਾਨ ਲਿਆ ਦੂੰਗਾ, ਲਿਆ ਦੂੰਗਾ, ਪਰ ਮੈਂ ਮੈਨੂੰ ਵੀ ਤਾਂ ਕੁਛ ਚਾਹੀਦਾ ਨਾ।
ਤੈਨੂੰ ਸਭ ਕੁਝ ਮਿਲਦਾਗਾ, ਤੂੰ ਤਾਂ ਊਈਂ ਬੈਂ ਬੈਂ ਕਰੀ ਜਾਂਦਾ ਹਨਾ, ਸਭ ਕੁਝ ਮਿਲਦੇ ਕਰਾਂਦੇ ਖਾਂਦੇ ਤੇ ਰੋਟੀ ਹਾਜ਼ਮ ਨਹੀਂ ਆਉਂਦੀ, ਖਾਂਦਾ ਪੀਂਦਾ ਪਾੜ ਦਾਂਗਾ ਤੂੰ ਤਾਂ।
ਕੋਈ ਚੱਲ ਕੋਈ ਨਾ, ਮੈਂ ਮੈਂ ਆਉਣਾ ਫਿਰ, ਤੂੰ ਫੋਨ ਕੱਟ, ਮੈਂ ਆਉਣਾ।
ਪੱਕੀ ਗੱਲ ਆ? ਮੈਨੂੰ ਪਹਿਲਾਂ ਘੁਮਾ ਕੇ ਲਿਆਏਂਗਾ, ਪਹਿਲਾਂ ਮੈਨੂੰ ਸ਼ਾਪਿੰਗ ਕਰਾਏਂਗਾ?
ਉਹ ਕਰਾ ਦਾਂਗੇ, ਘੁਮਾ ਵੀ ਲਿਆਵਾਂਗੇ, ਸ਼ਾਪਿੰਗ ਕਰਾ ਦਾਂਗੇ।
ਪਹਿਲਾਂ ਮੈਨੂੰ ਸਾਰੀਆਂ ਚੀਜ਼ਾਂ ਦਵਾਈ, ਮੇਰੇ ਨਾਲ ਪ੍ਰੋਮਿਸ ਕਰ, ਫੇਰ ਫੋਨ ਕੱਟੀ ਨਹੀਂ, ਇੱਥੇ ਨਹੀਂ ਮੈਂ ਤੈਨੂੰ ਬਲੌਕ ਕਰ ਦੂੰਗੀ। ਇੱਥੇ ਪੈਰ ਨਾ ਧਰੀ ਮੇਰੇ ਆ ਕੇ।
ਚੀਜ਼ਾਂ ਉਹ ਤੈਨੂੰ ਚੀਜ਼ਾਂ ਸਾਰੀਆਂ ਦਵਾ ਦਾਂਗੇ, ਦੇਣੀ ਤਾਂ ਪਊਗੀ ਫਿਰ।
ਸਿੱਧਾ ਆ ਗਿਆ ਨਾ ਉਹੀ ਗੱਲਾਂ ਤੇ, ਦਿਖਾਤੀ ਨਾ ਉਹੀ ਔਕਾਤ ਆਪਦੀ।
ਲੈ, ਔਕਾਤ ਨੂੰ ਮੈਂ ਤੈਨੂੰ ਕੀ ਕਹਦਾ?
ਚੱਲ ਠੀਕ ਆ, ਚੰਗਾ, ਤੂੰ ਨਾ ਪਹਿਲਾਂ ਤੂੰ ਮੈਨੂੰ ਪੈਸੇ ਦੇ ਜੀ, ਬਸ ਰਹਿਣ ਦੇ, ਸਮਾਨ ਮੈਂ ਆਪੇ ਲੈ ਆਉਂਗੀ।
ਚੱਲ ਠੀਕ ਆ, ਕੋਈ ਨਾ, ਮੈਂ ਆਉਣਾ।
ਹਾਂ, ਤੂੰ ਮੈਨੂੰ ਪੰਜ ਹਜ਼ਾਰ ਰੁਪਏ ਦੇ ਲਿਆ ਦੇ ਬਸ, ਠੀਕ ਹੈ?
ਠੀਕ ਆ, ਆਉਣਾ ਕੋਈ ਨਾ।
ਹਾਂ ਚੰਗਾ, ਆ ਜਾ।
ਚੰਗਾ।
ਵਧੀਆ, ਅੱਜ ਤਾਂ ਕਾਬੂ ਆ ਗਿਆ, ਮਸਾਂ ਹੀ ਕਾਬੂ ਕੀਤਾ ਗਾ।
ਆ ਗਏ ਤੁਸੀਂ?
ਹਾਂ, ਆ ਗਿਆ।
ਆ ਜਾਓ, ਬਹਿ ਜਾਓ। ਕਦੋਂ ਦੇ ਉਡੀਕੀ ਜਾ ਰਹੇ ਸੀ, ਮੈਂ ਕਿਹਾ ਹੁਣ ਆਉਣਗੇ, ਹੁਣ ਆਉਣਗੇ।
ਉਹ ਆ ਗਿਆ, ਤੈਨੂੰ ਪਤਾ ਕੰਮਾਂ ਕਾਰਾਂ ਚ ਨਿਕਲਿਆ ਹੀ ਨਹੀਂ ਜਾਂਦਾ ਮੇਰੇ ਤੋਂ ਤਾਂ, ਇੰਨਾ ਕੰਮ ਸਿਰ ਤੇ ਚੜਿਆ ਪਿਆ ਸੀ। ਤੇਰੇ ਫੋਨ ਦੀ ਵੇਟ ਹੀ ਕਰੀ ਜਾਂਦਾ ਸੀ, ਜਦੋਂ ਹੀ ਤੂੰ ਫੋਨ ਕਰਿਆ ਮੈਂ ਤਾਂ ਉਹਦੀ ਮਾਰ ਕੇ ਛਾਲ ਭੱਜਿਆ।
ਕੰਮ ਦੀ ਬਾਹਲੀ ਟੈਨਸ਼ਨ ਨਾ ਲਿਆ ਕਰ। ਜਿੱਦਣ ਮੈਂ ਬੁਲਾਉਂਦੀ ਹੁੰਦੀ ਨਾ, ਬਸ ਮੈਨੂੰ ਕਹਿੰਦੇ ਬਣ ਕੇ ਫਲਾਈ ਆਵਾਂ, ਬਸ ਫਲਾਈ ਬਣ ਕੇ ਆ ਜਾ ਕਰ।
ਹੁਣ
ਤੂੰ ਮੈਨੂੰ ਇੱਥੇ ਨਾ ਮੇਰੇ ਨੇ ਚਿੱਤੜ ਕਰਕੇ ਨਾ ਬੈਠਾ, ਉਧਰ ਨੂੰ ਮੂੰਹ ਕਰਕੇ ਬੈਠ। ਮੈਂ ਚਿੱਤੜ ਦਿਖਾਉਣ ਨਹੀਂ ਆਇਆ, ਮੈਨੂੰ ਸ਼ਕਲ ਦਿਖਾ ਦੇ ਕਿਹੋ ਜਿਹੀ ਕਰ ਰੱਖੀ ਆ।
ਲੈ ਆ ਦੇਖ, ਸ਼ਕਲ ਦੇਖ ਲੈ, ਜਮਾਂ ਮੂੰਹ ਪਾਟੇ ਚਿੱਤਰ ਵਰਗਾ ਹੋਇਆ ਪਿਆ।
ਹਾਂ, ਤੈਨੂੰ ਤਾਂ ਟੈਨਸ਼ਨ ਹੋ ਗਈ ਹੋਊਗੀ ਵੀ ਪੰਜ ਹਜ਼ਾਰ ਰੁਪਇਆ ਮੰਗ ਲਿਆ, ਸਮਾਨ ਮੰਗ ਰਹੀ ਆ ਹੁਣ ਮੇਰੇ ਤੋਂ।
ਯਾਰ ਲੈ, ਪੰਜ ਹਜ਼ਾਰ ਦੀ ਤੂੰ ਕਿਹੋ ਜਿਹੀ ਗੱਲ ਕਰੀ, ਤੇਰੇ ਨਾਲੋਂ ਪੰਜ ਹਜ਼ਾਰ ਚੰਗਾ ਯਾਰ।
ਪੰਜ ਹਜ਼ਾਰ, ਹਾਂ ਲੈ ਫਿਰ ਲਿਆ, ਪੈਸੇ ਕਿੱਥੇ ਨੇ? ਮੈਂ ਫਿਰ ਪਹਿਲਾਂ ਆਪਾਂ ਸ਼ਾਪਿੰਗ ਕਰਕੇ ਆਈਏ।
ਲੈ ਕਹਿੰਦੀ ਲਿਆ ਪੈਸੇ, ਤੂੰ ਤਾਂ ਨਾ ਪੈਸਿਆਂ ਦਾ ਇੰਨਾ ਲਾਲਚ ਕਰਦੀ ਆਂ, ਦੱਸ ਮੇਰੇ ਪੈਸੇ ਤੇਰੇ ਪੈਸੇ, ਤੇਰੇ ਤੇ ਮੇਰੇ ਪੈਸੇ 'ਚ ਕੋਈ ਫਰਕ ਆ? ਵੰਡਿਆ ਆਪਣੇ 'ਚ ਕੁਛ?
ਵੀ ਮੈਂ ਕੀ ਪੈਸਿਆਂ ਦਾ ਚਾਰ ਪਾਉਣਾ, ਵੀ ਮੈਂ ਵੀ ਤਾਂ ਆਪਦਾ ਹਾਰ ਸ਼ਿੰਗਾਰ ਲਾਉਣਾ, ਹਾਰ ਸ਼ਿੰਗਾਰ ਲਾਉਂਗੀ, ਤੈਨੂੰ ਸੋਹਣੀ ਦਿਸੂੰਗੀ।
ਅੱਛਾ,
ਹੁਣ ਕੀ ਸੋਚਣ ਲੱਗ?
ਕੁਛ ਨੀ, ਮੈਂ ਤਾਂ ਇਹ ਸੋਚ, ਚੱਲ ਐਂ ਕਰ, ਪੰਜ ਹਜ਼ਾਰ ਰੁਪਏ ਤਾਂ ਮੇਰੇ ਕੋਲ ਹੈਗਾ।
ਅੱਛਾ
ਹਾਂ, ਪੰਜ ਹਜ਼ਾਰ ਰੁਪਏ ਤਾਂ ਤੈਨੂੰ ਮੈਂ ਦੇ ਦਿੰਦਾ, ਪਰ ਪਹਿਲਾਂ ਮੈਨੂੰ ਪੰਜ ਹਜ਼ਾਰ ਰੁਪਏ ਜੋਗਾ ਕਰਤਾ ਦੇ, ਫੇਰ ਹੀ ਦੇਊਂਗਾ।
ਸੱਚੀ ਤੇਰੀ ਆਹ ਗੱਲ ਮੈਨੂੰ ਬਹੁਤ ਬੁਰੀ ਲੱਗਦੀ ਹੈ, ਦੇਖ ਦੇਖ ਕੇ ਮੈਂ ਅੰਗੜਾਈਆਂ ਨੇ। ਚੱਲ ਤੇਰਾ ਫਾਹਾ ਵੱਡਾ, ਪਤਾ ਮੈਨੂੰ ਪਤਾ ਐ ਨੀ ਤੂੰ ਹੱਲਣਾ ਹੈਗਾ।
ਕਿਹੜੀ ਫਾਹਾ ਵੱਡਾ?
ਚੱਲ ਹੇ ਭਗਵਾਨ,
ਚੱਲ ਉੱਠ ਪਾ ਹੁਣ।
ਵੀ ਮੈਂ ਤਾਂ ਕਹਿੰਦੀ ਸੀ ਇੱਥੇ ਠੀਕ ਆ।
ਇੱਥੇ ਠੀਕ ਆ।
ਹਾਂ, ਉਹ ਗੇਟ ਜਾ ਝੰਮਿਆ ਜਾ ਭੱਜ, ਉਹ ਗੇਟ ਲਾਇਆ।
ਉਹ ਮੈਂ ਕਹਿੰਦਾ ਸੀ ਇੱਥੇ ਕੋਈ ਆ ਨਾ ਜਾਵੇ।
ਚੱਲ ਫਿਰ ਆ ਜਾ ਹੁਣ, ਚੱਲ।
ਉਹ ਹੈ ਨਾ ਇੱਥੇ, ਮੈਂ ਕਹਿੰਦਾ ਇਹ ਕਹਿੰਦਾ ਸੀ ਕੋਈ ਆ ਨਾ ਜਾਵੇ ਇੱਧਰੋਂ ਕੋਈ ਮੁੜ ਕੇ ਹੋਰ ਹੀ ਸਿਆਪਾ ਛੱਡ।
ਤਾਂ ਹੀ ਤਾਂ ਤੈਨੂੰ ਕਹਿੰਦਾ ਵੀ ਗੇਟ ਤਾਂ ਲਾ ਲਾ,
ਆਹ ਗੱਲ ਤੇਰੀ ਪਤੇ ਵਾਲੀ।
ਵੀ ਹੌਲੀ ਦੇਣੇ ਲਾਈ, ਕਿਸੇ ਨੂੰ ਸੁਣ ਨਾ ਜਾਵੇ। ਵੀ ਆਹ ਲਾਈਟ ਵੀ ਬੰਦ ਕਰ ਦੇ।
ਚੱਕ ਚੱਲ ਹੁਣ,
ਚੱਲ
ਚੱਲ
ਤੂੰ ਹੁਣ ਲੱਗ ਜਾ ਮੂਹਰੇ, ਤੈਨੂੰ ਕੀ ਡਰ ਲੱਗਦਾ?
ਚੱਲ ਹੁਣ ਚੱਲ। ਲੱਗਦੀ ਪੰਜ ਹਜ਼ਾਰ ਦੀ ਇਹਨੂੰ ਅੱਜ ਪੰਜ ਹਜ਼ਾਰ ਦੇ ਕੇ ਤੋਰੂ।
ਵੇ ਆ ਜਾ ਹੁਣ, ਕੀ ਲੱਗ ਗਿਆ ਸੋਚਣ?
ਓਏ ਆ ਗਿਆ, ਆ ਗਿਆ, ਖੜ ਜਾ। ਲੈ ਪੰਜ ਹਜ਼ਾਰ ਰੁਪਏ ਚਾਹੀਦਾ ਨਾ, ਪੰਜ ਹਜ਼ਾਰ ਦੇ ਵਿੱਚ ਪੰਜ ਸ਼ਿਫਟਾਂ ਲੱਗਣਗੀਆਂ।
ਵੀ ਪੰਜ ਸਿਫਟਾਂ ਨੂੰ ਮੈਂ ਕਿਰਾਏ ਤੇ ਲਿਆਂਦੀ ਹੋਈਆਂ ਕਿਤੇ? ਤੂੰ ਤਾਂ ਤੂੰ ਕਹਿੰਦਾ ਮੈਂ ਤੇਰੇ ਤੇ ਜਾਨ ਹਾਜ਼ਰ, ਮੈਂ ਤੈਨੂੰ ਪਿਆਰ ਕਰਦਾਗਾ, ਤੂੰ ਇੱਥੇ ਪੰਜ ਸਿਫਟਾਂ ਲਾਉਣ ਆਇਆਗਾ।
ਉਹ ਹੋ ਜੀ, ਤੂੰ ਤਾਂ ਗੁੱਸਾ ਕਰ ਜਾਂਦੀ, ਠੰਡੀ ਰਿਹਾ ਕਰ। ਮੇਰਾ ਕਹਿਣ ਤੋਂ ਭਾਵ ਉਹ ਨਹੀਂ ਗਾ, ਮੇਰਾ ਕਹਿਣ ਤੋਂ ਭਾਵ ਇਹ ਆ ਵੀ ਪੰਜ ਹਜ਼ਾਰ ਦੀਆਂ ਪੰਜ ਸ਼ਰਟਾਂ ਤਾਂ ਲੱਗਣਗੀਆਂ, ਤੂੰ ਬਸ ਉਹਦੇ ਕੋਲ ਹੁਣ ਖੜ ਜਾ ਕਰ।
ਚੱਲ ਤੂੰ ਟਾਈਮ ਨਾ ਖਰਾਬ ਕਰ, ਜਲਦੀ ਜਲਦੀ ਨਿਬੇੜ ਪਰਾਂ, ਚੱਲੀਏ।
ਇੱਕ ਚੱਲ ਫਿਰ, ਇੱਕ ਆਹ, ਦੋ ਆਹ, ਤਿੰਨ, ਚਾਰ, ਇਹ ਆ ਪੰਜ। ਲੈ ਵੀ ਪੰਜ ਸ਼ਿਫਟਾਂ ਪੂਰੀਆਂ ਹੋ ਗਈਆਂ।
ਚੱਲ ਹੁਣ ਪੰਜ ਹਜ਼ਾਰ ਰੁਪਇਆ ਦੇ ਦੇ ਸਿੱਧਾ ਹੋ ਕੇ।
ਚੱਲ।
ਵੀ ਕੀ ਲੱਗ ਗਿਆ?
ਲੈ ਹੁਣ ਦੱਸ।
ਸਹੀ ਹੈਗਾ?
ਹਾਂ ਹਾਂ ਠੀਕ ਹੈ, ਹਾਂ ਹੁਣ ਦੱਸ ਵੀ ਭਾਈ।
ਹੁਣ ਤੂੰ ਮੈਨੂੰ ਪੰਜ ਹਜ਼ਾਰ ਰੁਪਇਆ ਦੇ, ਮੈਂ ਛੇਤੀ ਆਪਦਾ ਸਮਾਨ ਲੈ ਕੇ ਆਵਾਂ।
ਅੱਛਾ, ਪੰਜ ਹਜ਼ਾਰ ਰੁਪਏ, ਖੜ ਜਾ।
ਤੇ ਹੁਣ ਕੀ ਹੋ ਗਿਆ? ਪਮੱਤਰ ਕਿਉਂ ਆਇਆ? ਪਮੱਤਰ ਕਿਉਂ ਗਿਆ?
ਓਏ ਓਏ ਬੇੜਾ ਬਹਿ ਗਿਆ ਓਏ। ਉਹ ਮੈਂ ਨਸ਼ੇ ਦੀ ਬਾਅਦ ਘਾਟ ਦੇ ਵਿੱਚ ਨਾ ਤੂੰ ਫੋਨ ਕਰਿਆ ਕਾਹਲੀ ਦੇ ਵਿੱਚ, ਪੈਸੇ ਲਿਆਉਣ ਤਾਂ ਮੈਂ ਭੁੱਲ ਗਿਆ, ਤਾਂ ਮੈਂ ਘਰੇ ਹੀ ਰੱਖਿਆ।
ਤੇਰਾ ਬੇੜਾ ਬਹਿ ਜਾ, ਤੂੰ ਮੈਨੂੰ ਪਾਗਲ ਬਣਾ ਕੇ ਉਹ ਕਰਿਆ। ਨਿਕਲ ਇੱਥੋਂ, ਨਿਕਲ ਚੱਲ ਇੱਥੋਂ, ਇੱਥੇ ਦੁਬਾਰਾ ਨਾ ਵੜ ਜੀ ਹੁਣ, ਇੱਥੇ ਆ ਕੇ ਦਿਖਾਈ ਨਾ ਦੇ ਦੀ ਮੈਨੂੰ ਆਪ ਮੇਰੇ ਘਰੇ।
ਉਹ ਦੁਬਾਰਾ ਕਦੋਂ ਆਵਾਂ?
ਕਿੱਥੋਂ ਠੱਗੀਆਂ ਕਰਦਾਗਾ, ਦਿਮਾਗ ਖਰਾਬ ਕਰਤਾ। ਬੇੜਾ ਬਹਿ ਜੇ ਇਹਦਾ, ਥੇ ਹੋਣੇ ਨੇ ਆਉਣ ਦੇ ਦੁਬਾਰੇ ਦਊਂ ਇਹਨੂੰ ਮੈਂ ਦੱਖੂ ਦਾਣੇ। ਮਾਰ ਕੇ ਮਿੱਠੀਆਂ ਗੱਲਾਂ ਕੱਢ ਕੇ ਮਤਲਬ ਤੁਰਦਾ ਬਣਿਆ। ਮੈਂ ਹਾਏ ਸਿਰ ਦੁਖਣ ਲੱਗਾ ਮੇਰਾ ਤਾਂ, ਹਾਏ ਹਾਏ ਹਾਏ। ਹੋ ਹੋ ਬਹਿ ਜੇ ਬੇੜਾ ਇਹਦਾ, ਆਉਣ ਦੇ ਕੋਈ ਨਾ, ਇਹਨੂੰ ਚੰਗੇ ਹੀ ਛੋਲੇ ਚਾਰੂ ਦਿਖਾਊਂ ਇਹਨੂੰ ਪਿਆਰ ਕੀ ਹੁੰਦਾਗਾ। ਮੈਨੂੰ ਕੀ ਪਤਾ ਸੀ ਐਡਾ ਠੱਗ ਨਿਕਲੂਗਾ ਇਹ।